ਜੀ ਬਾਬੇ, ਕੀ ਹਾਲ ਚਾਲ ਆ? ਟਵਿੱਟਰ ਦਾ ਜੰਬ ਪੰਜ ਠੀਕ ਨੇ ਭਾਈ। ਤੇ ਅੱਜ ਵੀ ਥੋੜਾ ਲੇਟ ਹੋ ਗਏ ਡਾਊਨ ਕਣੀਆਂ। ਅੱਜ 8 ਕੁ ਵੱਜ ਗਏ, ਅੱਗੇ ਨਹੀਂ 7 ਵਜੇ ਡਾਉਣੇ ਨੇ ਡੇਲੀ, ਹਨਾ। ਚਲੋ ਕੋਈ ਨਹੀਂ ਭਾਈ, ਡਾਉਣ ਆ, ਇੱਕ ਮਿੰਟ ਮੈਂ ਲੈ ਜਾ ਫੜ ਕੇ, ਮਾਰ ਵੀ ਲਵਾਂ ਉੱਲੇ, ਠੀਕ ਆ। ਕਰਦੇ ਆ ਸ਼ੇਅਰ ਜੀ ਬਾਬੇ, ਮਾਰ ਤੇ ਉੱਲੇ ਚਾਰਾਂ ਨੂੰ, ਠੀਕ ਹੈ। ਤੇ ਕਰਦੇ ਆ ਸ਼ੋਰ ਤੁਹਾਡੇ ਨਾਲ ਬਈ, ਫਰੈਸ਼ ਹੋਈਏ ਥੋੜਾ ਜਿਹਾ। ਜੀ ਬਾਬੇ, ਆ ਬੱਚੇ ਕੱਢੇ ਸੀਗੇ, ਠੀਕ ਆ। ਇਹਨਾਂ ਨੂੰ ਛੇੜ ਲਾਉਣ ਦੀ ਸਲਾਹ ਸੀ ਮੇਰੀ। ਮਿੰਟ ਯਾਰ, ਢੰਗ ਨਹੀਂ ਹੈਗਾ ਸਹੀ ਯਾਰ ਆਪਣੀ। ਠੀਕ ਆ, ਇਹਨਾਂ ਨੂੰ ਛੇੜ ਕੱਢ ਜਾ ਯਾਰ, ਕੱਢੇ ਲਈਏ। ਆਇਓ। ਲਓ ਜੀ ਬਾਬੇ। ਇਹ ਆਹ, ਵਾਹ, ਵਾਹ। ਕਿਆ ਸੋਹਣੇ ਲੱਗਦੇ ਨੇ ਰੰਗ। ਬਾਈਓ, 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 ਬਹਿ ਗਏ ਬਾਈ, ਬਹਿ ਗਏ। ਠੀਕ ਆ। ਇੱਕ ਵਾਰ ਵੀ ਹੋਰ ਨਾ ਲਾ ਕੇ ਦੇਖੀਏ। ਇੱਕ ਮਿੰਟ। ਲਓ ਜੀ, ਫੇਰ ਉੜ ਗਏ। ਓਏ, ਚਲੋ ਉਰੇ ਨਹੀਂ ਬੈਠ। ਹਾਂ, ਸਿਆਣੇ ਵਾਲਿਆਂ ਤੋਂ ਤਾਂ ਓਏ। ਹਾਂਜੀ ਬਾਬੇ ਬਈ, ਦੋ ਜਾਨਵਰ ਆ ਗਏ। ਦੋ ਤਾਂ ਆਪਣੇ ਬੱਚੇ ਬੈਠੇ ਨੇ ਬਈ ਉੱਤੇ, ਠੀਕ ਹੈ। ਤੇ ਇੱਕ ਆ ਗਿਆ ਪੱਠਾ। ਓਏ। ਇੱਕ ਆ ਗਿਆ ਪੱਠਾ ਤੇ ਇੱਕ ਆ ਗਿਆ ਕਮਾਂਡ ਵਾਲਾ ਬਈ, ਬੱਚਾ ਡੱਬਾ, ਠੀਕ ਆ। ਇਹ ਦੋ ਆ ਗਏ। ਤੇ ਆਪਾਂ ਵਗ ਗਏ ਸੀ ਸਕੂਲ, ਹਨਾ ਬਈ, ਪ੍ਰੈਕਟੀਕਲ ਜੀ ਦੇਣ, ਉਹਦੇ ਕਰਕੇ। ਤੇ ਦੂਸਰੇ ਬੱਚੇ ਨਹੀਂ ਦਿਖ ਰਹੇ ਛੋਟੇ, ਹਨਾ, ਉਹ ਸ਼ਾਇਦ ਉੱਡਣ ਲੱਗ ਰਹੇ ਨੇ ਯਾਰ ਮੇਰੇ ਹਿਸਾਬ ਨਾਲ। ਠੀਕ ਆ, ਚਲੋ ਲਾਉਣੇ ਆ, ਕਰਦੇ ਆ ਤੁਹਾਡੇ ਨਾਲ ਸ਼ੇਅਰ, ਨਾਲੇ ਉਹਨਾਂ ਨੂੰ ਲੱਭਦੇ ਆ ਕਿੱਥੇ ਨੇ। ਇਹ ਕਿਵੇਂ ਰਹਿ ਗਏ ਯਾਰ ਇਕੱਲੇ? 11 ਵੱਜ ਕੇ 18 ਮਿੰਟ, 20 ਮਿੰਟ ਹੋ ਗਏ। ਇਹਨਾਂ ਨੂੰ ਲਾ ਦਿੰਦੇ ਆ, ਫਿਰ ਘਰ ਤੇ ਤੁਹਾਡੇ ਨਾਲ ਸ਼ੇਅਰ, ਨਾਲੇ ਉਹਨਾਂ ਨੂੰ ਲੱਭਦੇ ਆ। ਤਾਂ ਬਾਬੇ ਬੱਚੇ ਤਾਂ ਚਾਰੇ ਆ ਰਹੇ ਨੇ ਯਾਰ, ਹਨਾ। ਤੇ ਆਹ ਦੇਖੋ, ਇੱਕ ਆਹ ਹੋ ਗਿਆ ਕਾਂਤਾਂ ਵਾਲਾ, ਬਗਲਾਂ ਵਾਲਾ ਤੇ ਉਹ ਚਾਰੇ ਆ ਰਹੇ ਨੇ, ਠੀਕ ਹੈ। ਛੋਟੇ ਕਿੱਧਰ ਗਏ ਯਾਰ? ਛੋਟਿਆਂ ਤੋਂ ਵੀ ਛੋਟਿਆਂ ਬੱਚਿਆਂ ਦੀ ਗੱਲ ਕਰਦੇ ਆ।
ਉਹਨਾਂ ਦਾ ਨਹੀਂ ਪਤਾ ਬਈ ਕਿੱਥੇ ਨੇ। ਠੀਕ ਆ, ਗਏ ਤਾਂ ਛਤਰੀ ਤੇ ਵੜਾ ਗਏ ਸੀ ਹਨਾ, ਪਰ ਪਤਾ ਹੀ ਨਹੀਂ ਪੈਂਦੀ। ਹਾਂਜੀ ਬਾਬਿਓ, ਹੁਣ ਮੇਰੀ ਨਿਗਾਹ ਵੱਜੀ, ਜਾਨਵਰ ਤਾਂ ਆਪਣੇ ਉਹ ਬੈਠੇ ਨੇ ਯਾਰ। ਆ ਇੱਕ ਮਿੰਟ, ਉਹ ਬੈਠੇ ਬਈ ਦੇਖੋ, ਇਹ ਉਹ ਬੈਠਾ ਰੱਤਾ, ਪਰਾਂ ਬੈਠਾ ਦੂਸਰਾ। ਇਹ ਉੱਤੇ ਕੀ ਭੈਣ ਦੀ। ਚਲੋ ਕੋਈ ਨਾ ਬਾਬੇ, ਉੱਡ ਉੱਡ ਗਏ ਹੋਣੇ ਹਨਾ, ਜਾਂ ਡਰ ਡਰ ਡੁਰ ਗਏ ਹੋਣੇ। ਆਪਾਂ ਐਂ ਕਰਦੇ ਆ, ਉਹ ਉਚਲੇ ਮਤਲਬ ਪੈਪ ਤੇ ਲਾ ਦਿੰਨੇ ਆ ਛਤਰੀ, ਤੇ ਉੱਥੋਂ ਆ ਜਾਣਗੇ। ਠੀਕ ਆ, ਤੇ ਬਾਕੀ ਤੁਹਾਨੂੰ ਦਿਖਾਉਣਾ ਕਰਦੇ, ਤੁਹਾਨੂੰ ਦਿੰਨੇ ਅਪਡੇਟ। ਜੀ ਬਾਬੇ, ਬੱਚੇ ਆ ਗਏ ਬਈ। ਠੀਕ ਆ, ਉੱਡ ਉੱਡ ਕੇ ਆ ਗਏ ਹੋਣਗੇ। ਚਲੋ ਕੋਈ ਨਾ ਬਾਬੇ, ਲਾਉਣਾ ਇਹਨਾਂ ਨੂੰ, ਕਰਦੇ ਸ਼ੇਅਰ ਤੁਹਾਡੇ ਨਾਲ ਹਨਾ। ਮੱਚਦੇ ਨੇ ਵਿਚਾਰੇ ਹਨਾ ਧੁੱਪੇ। ਚਲੋ ਕਰਦੇ ਸ਼ੇਅਰ ਤੁਹਾਡੇ ਨਾਲ ਬਈ। ਬਾਬੇ, ਇੱਕ ਬੱਚਾ ਲਾ ਲਿਆ, ਠੀਕ ਆ, ਇੱਕ ਬੱਚਾ ਇਹਦੇ ਅੰਦਰ ਵੜ ਗਿਆ, ਠੀਕ ਆ, ਕਮਰੇ 'ਚ। ਇੱਕ ਮਿੰਟ ਦਿਖਾਈ, ਇੱਥੇ ਜੇ ਬੈਠਾ ਉਹ ਫਿਰਦਾ, ਉਹ ਭੱਜ ਗਿਆ। ਉਹ ਦੇਖੀ ਉਹ ਮੁੰਡਿਆ ਪੈ ਗਿਆ ਯਾਰ। ਓਏ ਆ ਜਾ, ਆ ਜਾ। ਲਓ ਜੀ, ਹੁਣ ਲਾਉਣੇ ਛਤਰੀ ਤੋਂ। ਲੈ, ਇਹ ਕਿਹੜਾ ਪਤੰਦਰ ਦਾ ਟਿੱਕੇ ਬਹਿੰਦਾ ਹੈ। ਇੱਥੇ ਲਾ ਕੇ ਅੰਦਰੋਂ ਲਿਆਉਣੇ ਆ ਫੜ ਕੇ, ਵੀ ਬਾਹਰ ਨਾ ਆਵੇ ਉੱਡ ਕੇ। ਚੁੱਪ ਚਪੀਤਾ ਬੈਠਾ ਰਹਿ ਤੇ ਟੰਬੇ ਵਰਨਗੇ ਨਹੀਂ ਤੇਰੇ। ਤੇਰੀ ਉਹ ਭੈਣ ਨੂੰ ਬੜਾ ਯਾਰ, ਇਹ ਕੀ ਉੱਡਿਆ ਸੀ, ਇਹਨੂੰ ਹਵਾ ਹੀ ਹੋ ਗਈ ਆਪਦੀ ਵੀ ਹੁਣ ਤਾਂ ਮੈਨੂੰ ਫੜ ਹੀ ਨਹੀਂ ਸਕਦਾ। ਲੈ। ਲਓ ਜੀ ਬਾਬੇ, ਬੱਚਾ ਪੂਰਾ ਹੌਂਕਿਆ ਪਿਆ। ਕੁਛ ਗਰਮੀ ਬਾਹਲੀ ਸੀ ਹਨਾ, ਕੁਛ ਉੱਡ ਅੱਡ ਕੇ ਆਇਆ ਹੋਣਾ ਮੈਨੂੰ ਲੱਗਦਾ ਕੋਠੀ ਕਾਠੀ ਦੇ। ਠੀਕ ਆ, ਚਲੋ ਇਹਨੂੰ ਵੀ ਛੱਡ ਦਿੰਨੇ ਆ। ਬੈਠ ਹੋਏ ਹੁਣ ਚੁੱਪ ਚਪੀਤਾ। ਤੇ ਦਾਣੇ ਪਾ ਦਈਏ ਭਾਈ ਹੁਣ ਡੱਕਵੇਂ ਇਹਨਾਂ ਨੂੰ, ਪੂਰੇ ਡੱਕਵੇਂ ਡੱਕਵੇਂ। ਠੀਕ ਆ ਭਾਈ, ਆ ਜਾਓ ਓਏ ਚੋਬਰੋ, ਮੁੰਡਿਓ, ਸੋਹਣੇ ਸੱਜਣ ਮਿੱਤਰੋ, ਪੂਰੇ ਡੱਕਵੇਂ ਪਾਉਣੇ ਆ ਭਰ ਕੇ। ਠੀਕ ਆ, ਬਸ ਹੁਣ ਮੈਨੂੰ ਮੰਗਿਆ ਨਾ ਹੋਰ ਬਹੁਤ ਹੈ। ਗੋਲਾ ਆ ਗਿਆ ਪਾਣੀ ਪੀਣ, ਪੀ ਲਾ ਪੀ ਲਾ, ਮੈਂ ਤਾਂ ਤੈਨੂੰ ਕੀ ਕਹਿਣਾ। ਪਹਿਲਾਂ ਬਹੁਤ ਫੜੇ ਗੋਲੇ ਹਨਾ ਬਈ, ਆਪਦੀ ਉਮਰ 'ਚ ਛੋਟੀ 'ਚ ਚਸਕਾ ਬਾਹਲਾ ਹੁੰਦਾ ਸੀ ਕਬੂਤਰਾਂ ਦਾ।